ਬੁੱਢਾ ਦਰਿਆ ਜਿਹੜਾ ਉਹ ਸਾਫ਼ ਹੋਣਾ ਚਾਹੀਦਾ ਹੈ। ਪਰ ਬੁੱਢੇ ਦਰਿਆ ਤੇ ਬੰਨ੍ਹ ਮਾਰਨ ਦਾ ਜਿਹੜਾ ਉਹਨਾਂ ਨੇ ਐਲਾਨ ਕੀਤਾ ਹੈ, ਇਹਦਾ ਮੈਂ ਵਿਰੋਧ ਕਰਦਾ ਇੱਕ ਸਮਾਜਿਕ ਕਾਰਕੁਨ ਹੋਣ ਦੇ ਨਾਤੇ ਔਰ ਹਲਕਾ ਉੱਤਰੀ ਦਾ ਬਸ਼ਿੰਦਾ ਹੋਣ ਦੇ ਨਾਤੇ। ਉਂਝ ਤਾਂ ਜਿਹੜਾ ਇਹ ਬੁੱਢਾ ਦਰਿਆ ਹੈ, ਲੁਧਿਆਣਾ ਦੇ ਕਈ ਹਲਕਿਆਂ ਦੇ ਵਿੱਚੋਂ ਉਤਰਦਾ ਹੈ, ਪਰ ਜਿਸ ਹਲਕੇ ਦਾ ਮੈਂ ਬਸ਼ਿੰਦਾ, ਹਲਕਾ ਉੱਤਰੀ, ਉੱਥੇ ਬਹੁਤ ਸਾਰੇ ਇਲਾਕੇ ਅਜਿਹੇ ਨੇ ਕਿ ਅਗਰ ਬੁੱਢੇ ਦਰਿਆ ਦੇ ਉੱਤੇ ਬੰਨ੍ਹ ਵੱਜਦਾ ਹੈ ਤੇ ਜਿਹੜਾ ਪਾਣੀ ਹੈ ਬੁੱਢੇ ਦਰਿਆ ਦਾ, ਕਿਉਂਕਿ ਸਤਲੁਜ ਤੋਂ ਜਿਹੜਾ ਪਾਣੀ ਦਾ ਵਹਾਅ ਹੈ ਉਹ ਰੁਕਣਾ ਨਹੀਂ। ਅਗਰ ਬੁੱਢੇ ਦਰਿਆ ਨੂੰ ਬੰਨ੍ਹ ਮਾਰਿਆ ਜਾਏਗਾ, ਇਹ ਖਦਸ਼ਾ ਬਹੁਤ ਵੱਡਾ ਹੈ ਕਿ ਜਿਹੜਾ ਇਹ ਪਾਣੀ ਹੈ, ਇਹ ਲੁਧਿਆਣੇ ਦੇ ਸਿਵਲ ਲਾਈਨਜ਼, ਚੰਦਰ ਨਗਰ, ਹੈਬੋਵਾਲ ਵਰਗੇ ਇਲਾਕੇ, ਹਾਲਾਂਕਿ ਹੋਰ ਹਲਕਿਆਂ ਦੇ ਵੀ ਬਹੁਤ ਸਾਰੇ ਇਲਾਕੇ ਹੈ ਜਿੱਥੇ ਇਹ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਸਕਦਾ ਹੈ। ਔਰ ਅਗਰ ਰੱਬ ਨਾ ਕਰੇ, ਅਗਰ ਬੁੱਢੇ ਦਰਿਆ ਨੂੰ ਬੰਨ੍ਹ ਵੱਜਿਆ ਔਰ ਉਸ ਦਰਮਿਆਨ ਅਗਰ ਬਰਸਾਤ ਹੋਈ ਤੇ ਇਹ ਹੜ੍ਹਾਂ ਵਰਗੀ ਸਥਿਤੀ ਵੀ ਬਣ ਸਕਦੀ ਹੈ ਇਹਨਾਂ ਨੀਵੇਂ ਇਲਾਕਿਆਂ ਦੇ ਵਿੱਚ, ਕਿਉਂਕਿ ਸਾਨੂੰ ਆਮ ਪਤਾ ਹੈ ਜਦੋਂ ਵੀ ਝੋਨੇ ਦੀ ਆਮਦ ਹੁੰਦੀ ਹੈ ਮੰਡੀਆਂ ਦੇ ਵਿੱਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਝੋਨਾ ਬਹੁਤ ਕੱਟਿਆ ਜਾ ਰਿਹਾ ਹੈ ਔਰ ਮੰਡੀਆਂ 'ਚ ਝੋਨਾ ਆਉਣ ਵੀ ਲੱਗ ਗਿਆ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਝੋਨੇ ਦੀ ਆਮਦ ਮੰਡੀਆਂ ਦੇ ਵਿੱਚ ਵੱਧਦੀ ਹੈ, ਝੋਨੇ ਦੀ ਕਟਾਈ ਤੋਂ ਬਾਅਦ ਅਸਮਾਨ 'ਚ ਕੁਝ ਇਸ ਤਰੀਕੇ ਦੀਆਂ ਸਥਿਤੀਆਂ ਬਣਦੀਆਂ ਨੇ ਕਿ ਬਰਸਾਤ ਹੁੰਦੀ ਹੈ। ਔਰ 1 ਅਕਤੂਬਰ ਤੋਂ ਇਹਨਾਂ ਨੇ ਐਲਾਨ ਕੀਤਾ ਹੈ ਕਿ ਅਸੀਂ ਪਹਿਲਾਂ ਮੋਰਚਾ ਲਾਉਣਾ ਹੈ, ਉਸ ਤੋਂ ਬਾਅਦ ਅਸੀਂ ਕਿਸੇ ਵੀ ਥਾਂ ਤੇ ਬੁੱਢੇ ਦਰਿਆ ਨੂੰ ਬੰਨ੍ਹ ਮਾਰਾਂਗੇ। ਸੋ ਬੁੱਢੇ ਦਰਿਆ ਦੇ ਜਿਹੜਾ ਬੰਨ੍ਹ ਮਾਰਨ ਦਾ ਫੈਸਲਾ ਹੈ, ਉਹਦੇ ਤੇ ਪੁਨਰ ਵਿਚਾਰ ਹੋਣਾ ਚਾਹੀਦਾ ਹੈ। ਲੱਖਾ ਸਿਧਾਣਾ ਜੀ ਔਰ ਅਮਿਤੋਜ ਮਾਨ ਜੀ, ਮੈਨੂੰ ਲੱਗਦਾ ਇਸ ਫੈਸਲੇ ਤੇ ਪੁਨਰ ਵਿਚਾਰ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਬੰਨ੍ਹ ਮਾਰਨਾ ਸਮੱਸਿਆ ਦਾ ਹੱਲ ਨਹੀਂ ਹੈ। ਸਾਡੇ ਕਿਸਾਨ, ਅਸੀਂ ਚਾਹੁੰਦੇ ਹਾਂ ਕਿ ਉਹ ਦਿੱਲੀ ਜਾਣ, ਕੇਂਦਰ ਨਾਲ ਗੱਲਬਾਤ ਕਰਨ। ਹਰਿਆਣੇ ਨੇ ਕੀ ਕੀਤਾ? ਹਰਿਆਣੇ ਨੇ ਸ਼ੰਭੂ ਬੈਰੀਅਰ ਤੇ ਬੰਨ੍ਹ ਮਾਰਿਆ। ਔਰ ਅਗਰ ਬੰਨ੍ਹ ਮਾਰਨ ਦੀ ਜਿਹੜੀ ਅਸੀਂ ਪ੍ਰਥਾ, ਇਹਨੂੰ ਅਸੀਂ ਅੱਗੇ ਤੋਰਾਂਗੇ, ਇਹ ਸਿਹਤਮੰਦ ਪ੍ਰਥਾ ਨਹੀਂ ਹੈ। ਬਿਲਕੁਲ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਸਰਕਾਰ ਇਸ ਪਾਸੇ ਧਿਆਨ ਦੇਵੇ, ਭਗਵੰਤ ਮਾਨ ਉਚੇਚੇ ਤੌਰ ਤੇ ਧਿਆਨ ਦੇਣ, ਕੇਂਦਰ ਦੀ ਸਰਕਾਰ ਵੀ ਉਚੇਚੇ ਤੌਰ ਤੇ ਧਿਆਨ ਦੇਵੇ ਔਰ ਸਾਰੇ ਜਿਹੜੇ ਅਫਸਰ ਨੇ, ਪੋਲੀਟੀਕਲ ਪਾਰਟੀਆਂ ਨੇ, ਇਸ ਮਸਲੇ ਤੇ ਧਿਆਨ ਦੇਣ ਕਿ ਬੁੱਢੇ ਦਰਿਆ ਦਾ ਪਾਣੀ ਸਾਫ਼ ਹੋਵੇ। ਜਿਹੜੇ ਵੀ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਬੁੱਢੇ ਦਰਿਆ 'ਚ ਪਾਣੀ ਦੀ ਨਿਕਾਸੀ ਕਰਦੇ ਨੇ, ਸੀਵਰੇਜ ਦੀ ਨਿਕਾਸੀ ਕਰਦੇ ਨੇ ਜਾਂ ਚੋਰ ਬੋਰੀਆਂ ਰਾਹੀਂ ਪਾਣੀ ਬੁੱਢੇ ਦਰਿਆ 'ਚ ਪਾਇਆ ਜਾਂਦਾ ਹੈ, ਜ਼ਰੂਰ ਉਹਨਾਂ ਤੇ ਕਾਰਵਾਈ ਹੋਵੇ। ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰੇ। ਪਰ ਇਹ ਵੀ ਨਾਲ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬੁੱਢੇ ਦਰਿਆ ਦਾ ਬੰਨ੍ਹ ਮਾਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਅਗਰ ਕਾਲੇ ਪਾਣੀਆਂ ਵਾਲੇ ਮੋਰਚੇ ਨੇ ਆਪਣਾ ਫੈਸਲਾ ਵਾਪਸ ਨਾ ਲਿਆ ਤੇ ਮੈਨੂੰ ਲੱਗਦਾ ਕਿ ਇਸ ਮਾਮਲੇ ਦੇ ਵਿੱਚ ਅਸੀਂ ਇਲਾਕਾ ਨਿਵਾਸੀਆਂ ਨੂੰ ਨਾਲ ਲੈ ਕੇ ਅਸੀਂ ਹਾਈ ਕੋਰਟ ਦੇ ਵਿੱਚ ਪਹੁੰਚ ਕਰਾਂਗੇ, ਕਿਉਂਕਿ ਬੁੱਢੇ ਦਰਿਆ ਦੇ ਬੰਨ੍ਹ ਵੱਜਣ ਦਾ ਸਭ ਤੋਂ ਵੱਧ ਖਤਰਾ ਲੁਧਿਆਣਾ ਉੱਤਰੀ ਦੇ ਵਿੱਚੋਂ ਬਹੁਤ ਸਾਰੇ ਇਲਾਕਿਆਂ ਦੇ ਬਾਸ਼ਿੰਦਿਆਂ ਨੂੰ ਹੈ। ਸੋ ਇਸ ਪਾਸੇ ਪਾਣੀਆਂ ਬਾਰੇ ਜਿਹੜਾ ਮੋਰਚਾ ਹੈ, ਕਾਲੇ ਪਾਣੀਆਂ ਬਾਰੇ ਮੋਰਚਾ ਹੈ, ਉਹ ਧਿਆਨ ਦੇਵੇ, ਉਹਨਾਂ ਦਾ ਸੰਘਰਸ਼ ਕਾਨੂੰਨ ਮੁਤਾਬਕ ਅੱਗੇ ਵਧੇ, ਬੰਨ੍ਹ ਨਾ ਮਾਰਿਆ ਜਾਵੇ। ਅਸੀਂ ਜ਼ਰੂਰ ਉਹਨਾਂ ਦਾ ਸਾਥ ਦੇਵਾਂਗੇ।